ਹਾਂਜੀ, ਕੀ ਨਾਂ ਜੀ ਤੁਹਾਡਾ?
ਸਿਮਰਜੀਤ ਕੌਰ।
ਅਹ ਬੇ-
ਬੱਚੇ ਦਾ ਕੀ ਨਾਂ ਸੀਗਾ?
ਸੁਖਜਿੰਦਰ ਸਿੰਘ।
ਕੀ ਗੱਲਬਾਤ ਹੋਈ, ਪਤਾ ਲੱਗਾ ਜੀ ਕਦੋਂ ਭੇਜਿਆ ਸੀ, ਕਦੋਂ ਗਿਆ ਸੀ?
ਪੰਜ ਸਾਲ ਹੋ ਗਏ ਗਏ ਨੂੰ।
ਫੋਨ ਤੇ ਕੋਈ ਗੱਲਬਾਤ ਹੋਈ ਹੈ? ਅਖੀਰਲੀ ਵਾਰ ਕੀ ਗੱਲਬਾਤ ਹੋਈ ਹੈ? ਠੀਕ ਠਾਕ ਸੀ ਜਦੋਂ?
ਹਾਂਜੀ, ਠੀਕ ਠਾਕ, ਵਧੀਆ।
ਹੀ ਆ, ਦੋ ਦਿਨ ਹੀ ਪਹਿਲਾਂ ਕੀਤੀ।
ਹਾਂਜੀ।
ਕੀ ਗੱਲ ਹੋਈ ਸੀ ਤੁਹਾਡੀ ਕੀ ਤੇ ਲਾਸਟ ਕੋਈ ਗੱਲ ਹੋਈ ਤੁਹਾਨੂੰ? ਦੱਸਦਾ ਕਿ ਮੈਂ ਠੀਕ ਨਹੀਂ ਗਾ ਮੰਮੀ?
ਆਂਦਾ ਮੰਮੀ ਮੈਨੂੰ ਸਾਹ ਚੜਦਾ ਤੇ ਮੇਰੇ ਕੋਲ ਜਦੋਂ ਮੈਂ ਤੁਰਦਾ ਤਾਂ ਮੈਨੂੰ ਥੋੜਾ ਥੋੜਾ ਸਾਹ ਚੜਦਾ। ਸੱਟ ਲੱਗੀ ਸੀ, ਉਹ ਤਿੰਨ ਮਹੀਨੇ ਹੋ ਗਏ ਸੀ। ਤੇ ਉਹ ਘਰ ਮੈਂ ਸਗੋਂ ਇਹ ਆਖਿਆ, ਮੈਂ ਖਰੇ ਘਰ ਤੂੰ ਰਹਿਣਾ ਆ ਤੇ ਤੁਰਿਆ ਫਿਰਦਾ ਨਹੀਂ, ਤਾਂ ਕਰਕੇ ਖਰੇ ਸਾਹ ਚੜਦਾ, ਹੁਣ ਇਹਨੇ ਕੰਮ ਤੇ ਜਾਣਾ ਤੇ ਆਂਹਦਾ- ਮੈਂ ਕਿਹਾ ਫਰਕ ਪੈ ਜਾਊਗਾ। ਉਹ ਉੱਦਣ ਹੀ ਕੰਮ ਤੇ ਜਾਣਾ, ਉੱਦਣ ਮੁੱਕ ਗਿਆ ਸਗੋਂ।
ਕੀ ਹੁਣ ਸਿਰਫ ਮੰਗ ਕੀ ਕਰਦੇ ਜੇ ਪੁੱਤ ਦੀ ਘਰ ਲਿਆ ਕੇ ਕਿਰਿਆ ਕਰਮ ਕਰਾਉਣਾ ਚਾਹੁੰਦੇ?
ਹਾਂਜੀ, ਅਸੀਂ ਆਨੇ ਸਾਡਾ ਬੇਟਾ ਘਰ ਆਵੇ। ਇਹੋ ਹੀ ਮੰਗ।
ਸਰਕਾਰ ਕੋਲੋਂ ਅਸੀਂ ਇਹੋ ਮੰਗ ਕਰਦੇ ਆ ਕਿ ਸਾਡਾ ਭਰਾ ਛੇਤੀ ਛੇਤੀ ਇੱਧਰ ਮੰਗਾਇਆ ਜਾਵੇ।
ਹੁਣ
ਮੇਰਾ ਨਾਮ ਸੁਰਿੰਦਰ ਸਿੰਘ, ਮੇਰਾ ਪਿੰਡ ਧੂਰੀਆਂ ਵਾ। ਮੇਰੇ ਹਾਂਜੀ, ਮੇਰੇ ਰਿਲੇਟਿਵ।
ਤੇ ਤੁਹਾਡੇ ਰਿਲੇਟਿਵ ਕੀ ਕਹਿਣਾ ਚਾਹੁੰਦੇ ਹੋ, ਕੀ ਗੱਲਬਾਤ ਕੀ ਹੋਈ ਹੈ?
ਅਸੀਂ ਇਹੋ ਚਾਹੁੰਦੇ ਚਾਹੁੰਦੇ ਹਾਂ ਵੀ ਜਿਹੜਾ ਤਿੰਨਾਂ ਭੈਣਾਂ ਦਾ ਇਕੱਲਾ ਇਕੱਲਾ ਭਰਾ ਸੀ, ਇਕਲੌਤਾ ਬੇਟਾ ਸੀ, ਉਹਦੇ ਕਿਸੇ ਕਾਰਨ ਕਰਕੇ ਡੈਥ ਹੋ ਗਈ ਉਹਦੀ, ਜਿਹੜਾ ਅਜੇ ਕਲੀਅਰ ਨਹੀਂ ਹੋਇਆ ਵੀ ਇਹ ਕਿਵੇਂ ਹੋਈ ਆ, ਹਾਰਟ ਅਟੈਕ ਆ ਜਾਂ ਕੁਛ ਵੀ ਹੈਗਾ। ਉਹ ਮੈਡੀਕਲ ਰਿਪੋਰਟ ਆਉਣ ਤੇ ਫਿਰ ਬਾਅਦ ਚ ਪਤਾ ਲੱਗਾ। ਅਸੀਂ ਤੇ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਵੀ ਉਹਨਾਂ ਦੀ ਜਿਹੜੀ ਡੈੱਡ ਬੋਡੀ ਇੱਥੇ ਮੰਗਾਈ ਜਾਵੇ ਤਾਂ ਕਿ ਭੈਣ ਭਰਾ, ਮਾਂ ਪਿਓ ਸਾਰੇ ਆਪਣੇ ਹੱਥ ਜਿਹੜਾ ਉਹਨਾਂ ਦੇ ਘਰ।
ਕਿਹੜੇ ਹਾਲਾਤਾਂ 'ਚ ਭੇਜਿਆ ਸੀ ਰਿਸ਼ਤੇ ਇਹਨਾਂ ਨੇ ਤੁਹਾਡਾ?
ਮਤਲਬ ਜਦੋਂ ਆਪਾਂ ਜਦੋਂ ਗਰੀਬੀ ਨੂੰ ਦੂਰ ਕਰਨ ਵਾਸਤੇ ਘਲਾਉਂਦੇ ਹਾਂ, ਜਦੋਂ ਆਪਾਂ ਨੂੰ ਕੋਈ ਕੰਮ ਇੱਥੇ ਸਰਕਾਰਾਂ ਨਹੀਂ ਦਿੰਦੀਆਂ ਤਾਂ ਫਿਰ ਹੀ ਘਲਾਉਂਦੇ ਹਾਂ ਆਪਾਂ ਨੂੰ। ਇਹਦੇ ਇਕੱਲਾ ਇਕੱਲਾ ਬੱਚਾ ਕਿਹਦਾ ਜੀਅ ਕਰਦਾ ਵੀ ਮੈਂ ਇੰਨੀ ਆਪਣੀ
ਰੋਜ਼ੀ ਰੋਟੀ ਕਮਾਉਣ ਲਈ ਗਿਆ ਸੀ।
ਰੋਜੀ ਰੋਟੀ ਕਮਾਉਣ ਵਾਸਤੇ। ਤਿੰਨਾਂ ਭੈਣਾਂ ਦਾ ਭਰਾ ਸੀ ਇਕੱਲਾ। ਮਤਲਬ ਪੁਰਜੋਰ ਅਸੀਂ ਤੇ ਇਹੋ ਸਿਫਾਰਸ਼ ਕਰਨੇ ਹਾਂ ਵੀ ਉਹਦੀ ਡੈੱਡ ਬੋਡੀ ਲਿਆਂਦੀ ਜਾਏ ਤਾਂ ਕਿ ਭੈਣਾਂ ਭਰਾਵਾਂ ਨੂੰ ਚੈਨ ਆ ਜਾਏ ਵੀ ਅਸੀਂ ਆਪਣੇ ਹੱਥੀਂ ਉਹਦੀ ਕਰ ਕਿਰਿਆ ਕਰਮ ਕੀਤਾ, ਯਕੀਨ ਹੋ ਜਾਏ।
ਹਾਂਜੀ ਭਾਜੀ, ਕੀ ਨਾਂ ਤੇ ਕਿਹੜਾ ਪਿੰਡ ਹੈ ਜੀ?
ਕੁਲਵੰਤ ਸਿੰਘ, ਪਿੰਡ ਪਿੰਡ ਬੋਲੀਆਂ।
ਅੱਛਾ, ਕੀ ਬੇਟੇ ਦਾ ਕੀ ਨਾਂ ਹੈ ਜੀ ਤੁਹਾਡੇ?
ਸੁਖਜਿੰਦਰ।
ਅਹ ਕੀ ਗੱਲ ਹੋਈ ਬੇਟੇ ਨੂੰ?
ਪਤਾ ਨਹੀਂ ਲੱਗਾ ਕਿਆ ਹੋ ਗਿਆ, ਅਟੈਕ ਹੀ ਹੋ ਗਿਆ।
ਅੱਛਾ ਜੀ। ਕਿੰਨੀ ਉਮਰ ਉਹਦੀ ਬੇਟੇ ਦੀ?
ਅਠਾਈ ਸਾਲ।
ਕਿਹੜੇ ਹਾਲਾਤਾਂ 'ਚ ਭੇਜਿਆ ਸੀ ਉਹਨੂੰ ਬਾਹਰ?
ਇਟਲੀ ਚ।
ਅੱਛਾ ਜੀ, ਇਹ ਹਲ ਕਿੱਦਾਂ
ਕਿੱਦਾਂ ਭੇਜਿਆ ਸੀ, ਕਰਜ਼ਾ
ਨਹੀਂ, ਕਿਵੇਂ ਕਿਵੇਂ
ਭੇਜਿਆ?
ਚੁੱਕ ਕੇ ਭੇਜਿਆ ਸੀ?
ਕਿਵੇਂ
ਕਰਜ਼ਾ ਚੁੱਕ ਕੇ ਭੇਜਿਆ ਸੀ ਕਿਸ ਤਰ੍ਹਾਂ?
ਬੜੀ ਮੁਸ਼ਕਿਲ।
ਕਰਜ਼ਾ ਚੁੱਕ ਕੇ ਭੇਜਿਆ ਉਹ ਤਾਂ ਮੁਫਤ ਥੋੜ੍ਹਾ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਥ ਕਾ ਵੀ ਸਾਨੂੰ ਜੋ ਮਸਲਾ ਇਹਨਾਂ ਦਾ ਕਰੋ।
ਮਤਲਬ ਇਹਦੀ ਡੈੱਡ ਬੋਡੀ ਜਿਹੜੀ ਇਹਦੀ ਲਿਆਂਦੀ ਜਾਏ ਤਾਂ ਕਿ
ਆਹ ਹੰਡਰਡ ਬਾਬੇ ਜੇ ਲਿਆਂਦੀ ਜਾਵੇ ਸਾਰੇ।
ਹੱਥੀਂ ਕਿਰਿਆ ਕਰਮ ਕਰਨਾ ਚਾਹੁੰਦੇ ਹੋ ਦੱਸੋ।
ਹਾਂ, ਹਾਂਜੀ ਹਾਂਜੀ, ਤਾਂ ਕਿ ਭੈਣ ਭਰਾ ਤੇ ਜਿਹੜੇ ਮਾਂ ਪਿਓ ਜਿਹੜਾ ਉਹਨਾਂ ਨੂੰ ਸੱਤ ਤਸੱਲੀ ਹੋ ਜਾਵੇ।
ਵਾਹ। ਫੇਰ ਆਹੋ। ਤਸੱਲੀ ਹੋ ਜਾਓ ਕਰੀਏ।
ਹਾਂਜੀ, ਕੀ ਨਾਂ ਜੀ ਤੁਹਾਡਾ?
ਸਿਮਰਜੀਤ ਕੌਰ।
ਬੱਚੇ ਬੱਚੇ ਦਾ ਕੀ ਨਾਂ ਸੀਗਾ?
ਅਹ ਬੇ- ਵੀਰੇ ਦਾ ਕੀ ਨਾਂ ਸੀ?
ਸੁਖਜਿੰਦਰ ਸਿੰਘ।
ਕੀ ਗੱਲਬਾਤ ਹੋਈ, ਪਤਾ ਲੱਗਾ ਜੀ ਕਦੋਂ ਭੇਜਿਆ ਸੀ, ਕਦੋਂ ਗਿਆ ਸੀ?
ਪੰਜ ਸਾਲ ਹੋ ਗਏ ਗਏ ਨੂੰ। ਹਾਂਜੀ।
ਫੋਨ ਤੇ ਕੋਈ ਗੱਲਬਾਤ ਹੋਈ ਹੈ? ਅਖੀਰਲੀ ਵਾਰ ਕੀ ਗੱਲਬਾਤ ਹੋਈ ਹੈ? ਠੀਕ ਠਾਕ ਸੀ ਜਦੋਂ ਪਹਿਲਾਂ ਗੱਲ ਹੋਈ?
ਹਾਂਜੀ, ਠੀਕ ਠਾਕ, ਵਧੀਆ।
ਹੋਰ ਠੀਕ ਠਾਕ ਹੀ ਵਧੀਆ ਹੀ ਆ, ਦੋ ਦਿਨ ਹੀ ਪਹਿਲਾਂ ਕੀਤੀ।
ਹਾਂਜੀ।
ਕੀ ਗੱਲ ਹੋਈ ਸੀ ਤੁਹਾਡੀ ਕੀ ਤੇ ਲਾਸਟ ਕੋਈ ਗੱਲ ਹੋਈ ਤੁਹਾਨੂੰ? ਦੱਸਦਾ ਕਿ ਮੈਂ ਠੀਕ ਨਹੀਂ ਗਾ ਮੰਮੀ?
ਆਂਦਾ ਮੰਮੀ ਮੈਨੂੰ ਸਾਹ ਚੜਦਾ ਤੇ ਮੇਰੇ ਕੋਲ ਜਦੋਂ ਮੈਂ ਤੁਰਦਾ ਤਾਂ ਮੈਨੂੰ ਥੋੜ੍ਹਾ ਥੋੜ੍ਹਾ ਸਾਹ ਚੜ੍ਹਦਾ। ਸੱਟ ਲੱਗੀ ਸੀ, ਉਹ ਤਿੰਨ ਮਹੀਨੇ ਹੋ ਗਏ ਸੀ। ਤੇ ਉਹ ਘਰ ਮੈਂ ਸਗੋਂ ਇਹ ਆਖਿਆ, ਮੈਂ ਖਰੇ ਘਰ ਤੂੰ ਰਹਿਣਾ ਆ ਤੇ ਤੁਰਿਆ ਫਿਰਦਾ ਨਹੀਂ, ਤਾਂ ਕਰਕੇ ਖਰੇ ਸਾਹ ਚੜ੍ਹਦਾ, ਹੁਣ ਇਹਨੇ ਕੰਮ ਤੇ ਜਾਣਾ। ਤੇ ਮੈਂ ਕਿਹਾ ਫਰਕ ਪੈ ਜਾਊਗਾ। ਉਹ ਉੱਦਣ ਹੀ ਕੰਮ ਤੇ ਜਾਣਾ, ਉੱਦਣ ਮੁੱਕ ਗਿਆ ਸਗੋਂ।
ਕੀ ਹੁਣ ਸਿਰਫ ਮੰਗ ਕੀ ਕਰਦੇ ਜੇ ਪੁੱਤ ਦੀ ਘਰ ਲਿਆ ਕੇ ਕਰਿਆ ਕਰਨੀ ਪਾਉਣੀ?
ਹਾਂਜੀ, ਅਸੀਂ ਆਨੇ ਸਾਡਾ ਬੇਟਾ ਘਰ ਆਵੇ। ਇਹੋ ਹੀ ਮੰਗ।
ਸਰਕਾਰ ਕੋਲੋਂ ਅਸੀਂ ਇਹੋ ਮੰਗ ਕਰਦੇ ਆ ਕਿ ਸਾਡਾ ਭਰਾ ਛੇਤੀ ਛੇਤੀ ਇੱਧਰ ਮੰਗਾਇਆ ਜਾਵੇ।